Rahul Gandhi ਨੇ ਬੱਚੇ ਲਈ Cycle ਭੇਜਿਆ ਤੇ ਇਹ ਉਹ Cycle ਦੇ ਉੱਤੇ ਬੈਠਾ ਹੈ। ਕਿੱਦਾਂ ਲੱਗ ਰਿਹਾ? ਮਿਲ ਗਿਆ ਨਵਾਂ Cycle? ਹੈ? ਬੋਲ।
ਹਾਂਜੀ।
ਕਿੱਦਾਂ ਲੱਗਿਆ ਫਿਰ ਜਦੋਂ Rahul Gandhi ਨੇ ਇਹ ਅੱਜ ਭੇਜਿਆ? ਚੰਗਾ ਲੱਗਾ, ਵਧੀਆ ਲੱਗਾ?
ਹਾਂਜੀ।
ਕੀ ਕਹਿਣਾ ਚਾਹੁੰਦਾ Rahul Gandhi ਨੂੰ ਫਿਰ ਤੂੰ? ਬੋਲੋ।
Thank you.
Thank you. ਸੋ ਇਹ ਤੁਹਾਨੂੰ ਅਸੀਂ ਉਸ ਪਰਿਵਾਰ ਦੇ ਨਾਲ ਮਿਲਾ ਰਹੇ ਹਾਂ ਜਿਸ ਪਰਿਵਾਰ ਦੇ ਘਰ Rahul Gandhi ਨੇ, ਜਿਵੇਂ Rahul Gandhi ਦਾ ਅੰਦਾਜ਼ ਹੈ, ਉੱਥੋਂ ਗੱਲ ਸੁਣ ਕੇ ਚਲੇ ਜਾਂਦੇ ਨੇ, ਫਿਰ ਸਰਪ੍ਰਾਈਜ਼ ਗਿਫਟ ਭੇਜਦੇ ਨੇ ਤੇ ਆਹ Cycle ਜਿਹੜਾ ਹੈ Rahul Gandhi ਨੇ ਇਸ ਬੱਚੇ ਦੇ ਲਈ ਭੇਜਿਆ। ਮਾਤਾ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਬੱਚੇ ਲਈ ਉਹਨੇ Cycle ਭੇਜਿਆ, ਕਿੱਦਾਂ ਦਾ ਲੱਗਿਆ? ਚੰਗਾ ਲੱਗਿਆ?
ਸਾਨੂੰ ਤਾਂ ਬਹੁਤ ਚੰਗਾ ਲੱਗਾ ਵੀ ਉਹਨੇ ਇੰਨੀ ਮਦਦ ਕੀਤੀ ਸਾਡੇ ਨਾਲ। ਸਾਨੂੰ ਇੰਨਾ ਨਹੀਂ ਸੀ ਪਤਾ ਹੀ ਨਹੀਂ ਸਾਨੂੰ ਵੀ ਸਾਡੇ ਵਿਹੜੇ ਉਹ ਆਏਗਾ।
ਜੀ।
ਤੇ ਸਾਨੂੰ ਬੜਾ ਚਾਅ ਚੜ੍ਹਿਆ। ਸਾਡੀ ਇੰਨੀ ਉਮਰ ਹੋ ਚੱਲੀ ਅਜੇ ਤੀਕਰ ਵੀ ਸਾਡੇ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਹੋਈ। ਤੇ ਚਲੋ ਬੜੀ ਖੁਸ਼ੀ ਜਿਹੜਾ ਸਾਡੇ ਵਿਹੜੇ ਹੋ ਕੇ ਗਿਆ ਵਾ।
ਤੇ ਪਹਿਲਾਂ ਦੱਸਿਆ ਗਿਆ ਸੀਗਾ ਕਿ Rahul Gandhi ਆਊਗਾ ਤੁਹਾਡੇ ਘਰੇ?
ਨਾ ਨਾ, ਸਾਨੂੰ ਉਦੋਂ ਪਤਾ ਲੱਗਾ ਜਦੋਂ ਸਾਡੇ ਅੰਦਰ ਹੀ ਆ ਗਿਆ ਵਾ।
ਤਾਂ ਇਸ ਸਮੇਂ ਅਸੀਂ ਉਸ ਘਰ ਦੇ ਵਿੱਚ ਮੌਜੂਦ ਹਾਂ ਜਿਸ ਘਰ ਦੇ ਵਿੱਚ Rahul Gandhi ਪਹੁੰਚੇ ਸੀਗੇ ਤੇ ਨਾਲ ਤੁਸੀਂ ਮੇਰੇ ਵੀਡੀਓ ਦੇਖ ਸਕਦੇ ਹੋ ਕਿ ਉਸ ਬੱਚੇ ਨੂੰ ਮਿਲ ਰਹੇ ਨੇ ਜਿਹੜਾ ਬੱਚਾ ਕਹਿ ਲਓ ਕਿ ਏਡੀ ਵੱਡੀ ਮੁਸੀਬਤ ਦੇ ਵਿੱਚ ਛੋਟਾ ਸੀਗਾ ਤੇ ਉਹ ਰੋ ਪਿਆ ਸੀਗਾ ਤੇ ਉਸ ਨੂੰ ਗਲ ਨਾਲ ਲਗਾਇਆ। ਤੇ ਇਹ ਹੈ ਮੇਰੇ ਨਾਲ ਉਹ ਛੋਟਾ ਬੱਚਾ ਜਿਸ ਨੂੰ Rahul Gandhi ਮਿਲੇ ਸੀਗੇ ਤੇ ਜਿਸ ਨੇ ਕਿਹਾ ਸੀਗਾ ਕਿ ਮੇਰਾ Cycle ਇਹਦੇ ਵਿੱਚ ਕਹਿ ਲਓ ਕਿ ਟੁੱਟ ਗਿਆ ਸੀਗਾ ਤੇ ਰੋਣ ਲੱਗ ਗਿਆ, ਦਿਲ ਹਲਕਾ ਕਰ ਗਿਆ ਸੀਗਾ। ਤੇ ਉਸ ਤੋਂ ਬਾਅਦ ਆ ਦੂਸਰੀ ਵੀਡੀਓ ਤੁਸੀਂ ਨਾਲ ਦੇਖੋ। ਇਹ ਦੂਸਰੀ ਵੀਡੀਓ ਦੇ ਵਿੱਚ Rahul Gandhi ਨੇ ਬੱਚੇ ਲਈ Cycle ਭੇਜਿਆ ਤੇ ਇਹ ਉਹ Cycle ਦੇ ਉੱਤੇ ਬੈਠਾ ਹੈ। ਕਿੱਦਾਂ ਲੱਗ ਰਿਹਾ? ਮਿਲ ਗਿਆ ਨਵਾਂ Cycle? ਹੈ? ਬੋਲ।
ਹਾਂਜੀ।
ਕਿੱਦਾਂ ਲੱਗਿਆ ਫਿਰ ਜਦੋਂ Rahul Gandhi ਨੇ ਇਹ ਅੱਜ ਭੇਜਿਆ? ਚੰਗਾ ਲੱਗਾ, ਵਧੀਆ ਲੱਗਾ?
ਹਾਂਜੀ।
ਕੀ ਕਹਿਣਾ ਚਾਹੁੰਦਾ Rahul Gandhi ਨੂੰ ਫਿਰ ਤੂੰ? ਬੋਲੋ।
Thank you.
Thank you. ਸੋ ਇਹ ਤੁਹਾਨੂੰ ਅਸੀਂ ਉਸ ਪਰਿਵਾਰ ਦੇ ਨਾਲ ਮਿਲਾ ਰਹੇ ਹਾਂ ਜਿਸ ਪਰਿਵਾਰ ਦੇ ਘਰ Rahul Gandhi ਨੇ, ਜਿਵੇਂ Rahul Gandhi ਦਾ ਅੰਦਾਜ਼ ਹੈ, ਉੱਥੋਂ ਗੱਲ ਸੁਣ ਕੇ ਚਲੇ ਜਾਂਦੇ ਨੇ, ਫਿਰ ਸਰਪ੍ਰਾਈਜ਼ ਗਿਫਟ ਭੇਜਦੇ ਨੇ ਤੇ ਆਹ Cycle ਜਿਹੜਾ ਹੈ Rahul Gandhi ਨੇ ਇਸ ਬੱਚੇ ਦੇ ਲਈ ਭੇਜਿਆ। ਤੇ ਨਾਲ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਨੇ, ਦਾਦੀ ਜੀ, ਜਿਨ੍ਹਾਂ ਨਾਲ ਉਹ ਮਿਲੇ ਵੀ ਸੀਗੇ। ਮਾਤਾ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਬੱਚੇ ਲਈ ਉਹਨੇ Cycle ਭੇਜਿਆ, ਕਿੱਦਾਂ ਦਾ ਲੱਗਿਆ? ਚੰਗਾ ਲੱਗਿਆ?
ਸਾਨੂੰ ਤਾਂ ਬਹੁਤ ਚੰਗਾ ਲੱਗਾ ਵੀ ਉਹਨੇ ਇੰਨੀ ਮਦਦ ਕੀਤੀ ਸਾਡੇ ਨਾਲ। ਸਾਨੂੰ ਇੰਨਾ ਨਹੀਂ ਸੀ ਪਤਾ ਹੀ ਨਹੀਂ ਸਾਨੂੰ ਵੀ ਸਾਡੇ ਵਿਹੜੇ ਉਹ ਆਏਗਾ।
ਜੀ।
ਤੇ ਸਾਨੂੰ ਬੜਾ ਚਾਅ ਚੜ੍ਹਿਆ। ਸਾਡੀ ਇੰਨੀ ਉਮਰ ਹੋ ਚੱਲੀ ਅਜੇ ਤੀਕਰ ਵੀ ਸਾਡੇ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਹੋਈ। ਤੇ ਚਲੋ ਬੜੀ ਖੁਸ਼ੀ ਜਿਹੜਾ ਸਾਡੇ ਵਿਹੜੇ ਹੋ ਕੇ ਗਿਆ ਵਾ।
ਤੇ ਪਹਿਲਾਂ ਦੱਸਿਆ ਗਿਆ ਸੀਗਾ ਕਿ Rahul Gandhi ਆਊਗਾ ਤੁਹਾਡੇ ਘਰੇ?
ਨਾ ਨਾ, ਸਾਨੂੰ ਉਦੋਂ ਪਤਾ ਲੱਗਾ ਜਦੋਂ ਸਾਡੇ ਅੰਦਰ ਹੀ ਆ ਗਿਆ ਵਾ।
ਅੱਛਾ ਜੀ।
ਉਦੋਂ ਸਾਨੂੰ ਪਤਾ ਲੱਗਾ।
ਤੇ ਫਿਰ ਆਪਣੇ ਤੁਹਾਡੇ ਪੋਤੇ ਨੂੰ ਮਿਲਿਆ ਤੇ ਰੋ ਪਿਆ ਸੀਗਾ ਕਿ ਮੇਰਾ Cycle.
ਬੜਾ ਚਿਰ ਗਲ ਨਾਲ ਲਾ ਰੱਖਿਆ ਇਹਨੂੰ।
ਜੀ।
ਇਹਨੂੰ ਪੁੱਛਿਆ ਵੀ ਤੂੰ ਕੀ ਲੈਣਾ, ਇਹਨੇ ਫਿਰ ਦੱਸਿਆ ਵੀ ਮੈਂ ਮੇਰਾ ਡਿੱਗ ਪਿਆ ਤੇ ਉਹ ਮੈਂ ਲੈਣਾ।
Cycle ਲੈਣਾ। ਅੱਛਾ।
ਫਿਰ ਉਹਨਾਂ ਆਪਣੀ ਮਰਜ਼ੀ
ਤੇ ਅੱਜ ਹੀ ਆਇਆ Cycle, ਅੱਜ ਹੀ ਭੇਜਿਆ?
ਕੱਲ੍ਹ ਆਇਆ।
ਅੱਛਾ, ਕੱਲ੍ਹ ਭੇਜਤਾ ਸੀ ਸਵੇਰੇ।
ਭੇਜ ਦਿੱਤਾ ਉਹਨਾਂ।
ਠੀਕ ਹੈ।
ਸਾਨੂੰ ਇੰਨੀ ਬੜੀ ਖੁਸ਼ੀ ਆ ਉਹਦੀ ਵੀ ਚਲੋ ਉਹਨਾਂ ਆਪਣੇ ਦਿਲ ਦੀ ਇਹਦੀ ਵੀ ਰੀਝ ਪੂਰੀ ਕੀਤੀ ਆ।
ਤੇ ਉਹਨੇ ਵੀ ਆਪਣੀ ਦਿਲ ਦੀ ਰੀਝ ਪੂਰੀ ਕੀਤੀ ਹੈ।
ਤੇ ਚੰਗਾ ਲੱਗਾ, ਮਤਲਬ ਦੇਸ਼ ਦਾ ਐਡਾ ਵੱਡਾ ਲੀਡਰ ਤੇ ਤੁਹਾਡੇ ਘਰ ਆਇਆ, ਤੇ ਪੰਜਾਬ ਸਰਕਾਰ ਦਾ ਨਹੀਂ ਕੋਈ ਬੰਦਾ ਆਇਆ ਦੇਖਣ? ਤੁਹਾਡੇ ਘਰ ਸਾਰਾ ਟੁੱਟ ਗਿਆ ਆ ਹੜ੍ਹ ਦੇ ਨਾਲ ਇੰਨਾ।
ਅਜੇ ਕੋਈ ਨਹੀਂ ਆਇਆ।
ਜੀ।
ਹੁਣ ਵੇਖੋ ਵੀ ਜੇ ਕੋਈ ਆ ਜਾਏ ਤਾਂ ਉਹ ਪਤਾ ਨਹੀਂ, ਤੇ ਅਜੇ ਤੀਕਾ ਨਹੀਂ ਕੋਈ ਆਇਆ। ਉਹਦੇ ਤੋਂ ਸਵਾਲ ਨਹੀਂ ਕੋਈ
ਸਿੰਗਰ ਆਇਆ ਸੀ, ਪਰ ਬਾਅਦ ਇੱਧਰ ਨਹੀਂ ਆਇਆ, ਉੱਧਰ ਉੱਧਰ ਹੀ ਰਹਿ ਗਿਆ।
ਠੀਕ ਹੈ।
ਹਾਂਜੀ, ਹਾਂਜੀ।
ਸੋ ਕਿਹੜਾ ਸਿੰਗਰ? ਮਨਕੀਰਤ ਔਲਖ।
ਹਾਂਜੀ। ਓਕੇ। ਉਹ ਉੱਧਰ ਘੋਨੇਵਾਲ ਉੱਧਰ ਚਲੇ ਗਏ।
ਅੱਛਾ।
ਗਾਂਹ ਨਹੀਂ ਆਇਆ।
ਸੋ ਇਹ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ ਘੋਨੇਵਾਲ ਪਿੰਡ ਦੀਆਂ, ਜਿੱਥੇ Rahul Gandhi ਘਰ ਪਹੁੰਚੇ ਸੀਗੇ ਤੇ Rahul Gandhi ਨੇ ਇਸ ਬੱਚੇ ਲਈ Cycle ਭੇਜਿਆ ਤੇ ਬਹੁਤ ਪਰਿਵਾਰ ਦੇ ਵਿੱਚ ਖੁਸ਼ੀ ਵੀ ਹੈ, ਹੌਸਲਾ ਵੀ ਹੈ ਕਿ ਇੱਕ ਐਡਾ ਵੱਡਾ ਲੀਡਰ ਦੇਸ਼ ਦਾ ਉਹਨਾਂ ਦੇ ਘਰ ਪਹੁੰਚਿਆ। ਤਾਂ ਇਸ ਸਮੇਂ ਅਸੀਂ ਉਸ ਘਰ ਦੇ ਵਿੱਚ ਮੌਜੂਦ ਹਾਂ ਜਿਸ ਘਰ ਦੇ ਵਿੱਚ Rahul Gandhi ਪਹੁੰਚੇ ਸੀਗੇ ਤੇ ਨਾਲ ਤੁਸੀਂ ਮੇਰੇ ਵੀਡੀਓ ਦੇਖ ਸਕਦੇ ਹੋ ਕਿ ਉਸ ਬੱਚੇ ਨੂੰ ਮਿਲ ਰਹੇ ਨੇ, ਜਿਹੜਾ ਬੱਚਾ ਕਹਿ ਲਓ ਕਿ ਏਡੀ ਵੱਡੀ ਮੁਸੀਬਤ ਦੇ ਵਿੱਚ ਛੋਟਾ ਸੀਗਾ ਤੇ ਉਹ ਰੋ ਪਿਆ ਸੀਗਾ ਤੇ ਉਸ ਨੂੰ ਗਲ ਨਾਲ ਲਗਾਇਆ। ਤੇ ਇਹ ਹੈ ਮੇਰੇ ਨਾਲ ਉਹ ਛੋਟਾ ਬੱਚਾ ਜਿਸ ਨੂੰ Rahul Gandhi ਮਿਲੇ ਸੀਗੇ ਤੇ ਜਿਸ ਨੇ ਕਿਹਾ ਸੀਗਾ ਕਿ ਮੇਰਾ Cycle ਇਹਦੇ ਵਿੱਚ ਕਹਿ ਲਓ ਕਿ ਟੁੱਟ ਗਿਆ ਸੀਗਾ ਤੇ ਰੋਣ ਲੱਗ ਗਿਆ, ਦਿਲ ਹਲਕਾ ਕਰ ਗਿਆ ਸੀਗਾ। ਤੇ ਉਸ ਤੋਂ ਬਾਅਦ ਆ ਦੂਸਰੀ ਵੀਡੀਓ ਤੁਸੀਂ ਨਾਲ ਦੇਖੋ, ਇਹ ਦੂਸਰੀ ਵੀਡੀਓ ਦੇ ਵਿੱਚ Rahul Gandhi ਨੇ ਬੱਚੇ ਲਈ Cycle ਭੇਜਿਆ ਤੇ ਇਹ ਉਹ Cycle ਦੇ ਉੱਤੇ ਬੈਠਾ ਹੈ। ਕਿੱਦਾਂ ਲੱਗ ਰਿਹਾ? ਮਿਲ ਗਿਆ ਨਵਾਂ Cycle? ਹੈਂ? ਬੋਲ।
ਹਾਂਜੀ।
ਕਿੱਦਾਂ ਲੱਗਿਆ ਫਿਰ ਜਦੋਂ Rahul Gandhi ਨੇ ਇਹ ਅੱਜ ਭੇਜਿਆ? ਚੰਗਾ ਲੱਗਾ, ਵਧੀਆ ਲੱਗਾ?
ਹਾਂਜੀ।
ਕੀ ਕਹਿਣਾ ਚਾਹੁੰਦਾ Rahul Gandhi ਨੂੰ ਫਿਰ ਤੂੰ? ਬੋਲੋ।
Thank you.
Thank you. ਸੋ ਇਹ ਤੁਹਾਨੂੰ ਅਸੀਂ ਉਸ ਪਰਿਵਾਰ ਦੇ ਨਾਲ ਮਿਲਾ ਰਹੇ ਹਾਂ ਜਿਸ ਪਰਿਵਾਰ ਦੇ ਘਰ Rahul Gandhi ਨੇ, ਜਿਵੇਂ Rahul Gandhi ਦਾ ਅੰਦਾਜ਼ ਹੈ, ਉੱਥੋਂ ਗੱਲ ਸੁਣ ਕੇ ਚਲੇ ਜਾਂਦੇ ਨੇ, ਫਿਰ ਸਰਪ੍ਰਾਈਜ਼ ਗਿਫਟ ਭੇਜਦੇ ਨੇ। ਤੇ ਆਹ Cycle ਜਿਹੜਾ ਹੈ Rahul Gandhi ਨੇ ਇਸ ਬੱਚੇ ਦੇ ਲਈ ਭੇਜਿਆ ਤੇ ਨਾਲ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਨੇ, ਦਾਦੀ ਜੀ, ਜਿਨ੍ਹਾਂ ਨਾਲ ਉਹ ਮਿਲੇ ਵੀ ਸੀਗੇ। ਮਾਤਾ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਬੱਚੇ ਲਈ ਉਹਨੇ Cycle ਭੇਜਿਆ, ਕਿੱਦਾਂ ਦਾ ਲੱਗਿਆ? ਚੰਗਾ ਲੱਗਿਆ?
ਸਾਨੂੰ ਤਾਂ ਬਹੁਤ ਚੰਗਾ ਲੱਗਾ ਵੀ ਉਹਨੇ ਇੰਨੀ ਮਦਦ ਕੀਤੀ ਆ ਸਾਡੇ ਨਾਲ। ਸਾਨੂੰ ਇੰਨਾ ਨਹੀਂ ਸੀ ਪਤਾ ਹੀ ਨਹੀਂ ਸਾਨੂੰ ਵੀ ਸਾਡੇ ਵਿਹੜੇ ਉਹ ਆਏਗਾ।
ਜੀ।
ਤੇ ਸਾਨੂੰ ਬੜਾ ਚਾਅ ਚੜ੍ਹਿਆ। ਸਾਡੀ ਇੰਨੀ ਉਮਰ ਹੋ ਚੱਲੀ, ਅਜੇ ਤੀਕਾ ਵੀ ਸਾਡੇ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਹੋਈ। ਤੇ ਚਲੋ ਬੜੀ ਖੁਸ਼ੀ ਜਿਹੜਾ ਸਾਡੇ ਵਿਹੜੇ ਹੋ ਕੇ ਗਿਆ ਵਾ।
ਤੇ ਪਹਿਲਾਂ ਦੱਸਿਆ ਗਿਆ ਸੀਗਾ ਕਿ Rahul Gandhi ਆਊਗਾ ਤੁਹਾਡੇ ਘਰੇ?
ਨਾ, ਨਾ, ਸਾਨੂੰ ਉਦੋਂ ਪਤਾ ਲੱਗਾ ਜਦੋਂ ਸਾਡੇ ਅੰਦਰ ਹੀ ਆ ਗਿਆ ਵਾ।
ਅੱਛਾ ਜੀ।
ਉਦੋਂ ਸਾਨੂੰ ਪਤਾ ਲੱਗਾ।
ਤੇ ਫਿਰ ਆਪਣੇ ਤੁਹਾਡੇ ਪੋਤੇ ਨੂੰ ਮਿਲਿਆ ਤੇ ਰੋ ਪਿਆ ਸੀਗਾ ਕਿ ਮੇਰਾ Cycle?
ਬੜਾ ਚਿਰ ਗਲ ਨਾਲ ਲਾ ਰੱਖਿਆ ਇਹਨੂੰ।
ਜੀ।
ਇਹਨੂੰ ਪੁੱਛਿਆ ਵੀ ਤੂੰ ਕੀ ਲੈਣਾ, ਇਹਨੇ ਫਿਰ ਦੱਸਿਆ ਵੀ ਮੈਂ ਮੇਰਾ ਡਿੱਗ ਪਿਆ ਤੇ ਉਹ ਮੈਂ ਲੈਣਾ।
Cycle ਲੈਣਾ। ਅੱਛਾ।
ਫਿਰ ਉਹਨਾਂ ਆਪਣੀ ਮਰਜ਼ੀ
ਤੇ ਅੱਜ ਹੀ ਆਇਆ Cycle, ਅੱਜ ਹੀ ਭੇਜਿਆ?
ਕੱਲ੍ਹ ਆਇਆ।
ਅੱਛਾ, ਕੱਲ੍ਹ ਭੇਜਤਾ ਸੀ ਸਵੇਰੇ।
ਕੱਲ੍ਹ ਭੇਜ ਦਿੱਤਾ ਉਹਨਾਂ।
ਠੀਕ ਹੈ।
ਸਾਨੂੰ ਇੰਨੀ ਬੜੀ ਖੁਸ਼ੀ ਆ ਉਹਦੀ ਵੀ ਚਲੋ ਉਹਨਾਂ ਆਪਣੇ ਦਿਲ ਦੀ ਇਹਦੀ ਵੀ ਰੀਝ ਪੂਰੀ ਕੀਤੀ ਹੈ ਤੇ ਉਹਨੇ ਵੀ ਆਪਣੀ ਦਿਲ ਦੀ ਰੀਝ ਪੂਰੀ ਕੀਤੀ ਹੈ।
ਤੇ ਚੰਗਾ ਲੱਗਾ, ਮਤਲਬ ਦੇਸ਼ ਦਾ ਐਡਾ ਵੱਡਾ ਲੀਡਰ ਤੇ ਤੁਹਾਡੇ ਘਰ ਆਇਆ, ਤੇ ਪੰਜਾਬ ਸਰਕਾਰ ਦਾ ਨਹੀਂ ਕੋਈ ਬੰਦਾ ਆਇਆ ਦੇਖਣ? ਤੁਹਾਡੇ ਘਰ ਸਾਰਾ ਟੁੱਟ ਗਿਆ ਆ ਹੜ੍ਹ ਦੇ ਨਾਲ ਇੰਨਾ।
ਅਜੇ ਕੋਈ ਨਹੀਂ ਆਇਆ।
ਜੀ।
ਹੁਣ ਵੇਖੋ ਵੀ ਜੇ ਕੋਈ ਆ ਜਾਏ ਤਾਂ ਉਹ ਪਤਾ ਨਹੀਂ, ਤੇ ਅਜੇ ਤੀਕਰ ਨਹੀਂ ਕੋਈ ਆਇਆ। ਉਹਦੇ ਤੋਂ ਸਵਾਲ ਨਹੀਂ ਕੋਈ
ਸਿੰਗਰ ਆਇਆ ਸੀ, ਪਰ ਬਾਅਦ ਇੱਧਰ ਨਹੀਂ ਆਇਆ, ਉਧਰ ਉਧਰ ਹੀ ਰਹਿ ਗਿਆ।
ਠੀਕ ਹੈ।
ਹਾਂਜੀ, ਹਾਂਜੀ।
ਸੋ ਕਿਹੜਾ ਸਿੰਗਰ? ਮਨਕੀਰਤ ਔਲਖ।
ਹਾਂਜੀ।
ਓਕੇ।
ਉਹ ਉਧਰ ਘੋਨੇਵਾਲ ਉਧਰ ਚਲੇ ਗਏ।
ਅੱਛਾ।
ਗਾਂਹ ਨਹੀਂ ਆਇਆ।
ਸੋ ਇਹ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ ਘੋਨੇਵਾਲ ਪਿੰਡ ਦੀਆਂ, ਜਿੱਥੇ ਰਾਹੁਲ ਗਾਂਧੀ ਘਰ ਪਹੁੰਚੇ ਸੀਗੇ ਤੇ ਰਾਹੁਲ ਗਾਂਧੀ ਨੇ ਇਸ ਬੱਚੇ ਲਈ Cycle ਭੇਜਿਆ ਤੇ ਬਹੁਤ ਪਰਿਵਾਰ ਦੇ ਵਿੱਚ ਖੁਸ਼ੀ ਵੀ ਹੈ, ਹੌਸਲਾ ਵੀ ਹੈ ਕਿ ਇੱਕ ਐਡਾ ਵੱਡਾ ਲੀਡਰ ਦੇਸ਼ ਦਾ ਉਹਨਾਂ ਦੇ ਘਰ ਪਹੁੰਚਿਆ। ਤਾਂ ਇਸ ਸਮੇਂ ਅਸੀਂ ਉਸ ਘਰ ਦੇ ਵਿੱਚ ਮੌਜੂਦ ਹਾਂ ਜਿਸ ਘਰ ਦੇ ਵਿੱਚ ਰਾਹੁਲ ਗਾਂਧੀ ਪਹੁੰਚੇ ਸੀਗੇ ਤੇ ਨਾਲ ਤੁਸੀਂ ਮੇਰੇ ਵੀਡੀਓ ਦੇਖ ਸਕਦੇ ਹੋ ਕਿ ਉਸ ਬੱਚੇ ਨੂੰ ਮਿਲ ਰਹੇ ਨੇ, ਜਿਹੜਾ ਬੱਚਾ ਕਹਿ ਲਓ ਕਿ ਏਡੀ ਵੱਡੀ ਮੁਸੀਬਤ ਦੇ ਵਿੱਚ ਛੋਟਾ ਸੀਗਾ ਤੇ ਉਹ ਰੋ ਪਿਆ ਸੀਗਾ ਤੇ ਉਸ ਨੂੰ ਗਲ ਨਾਲ ਲਗਾਇਆ। ਤੇ ਇਹ ਹੈ ਮੇਰੇ ਨਾਲ ਉਹ ਛੋਟਾ ਬੱਚਾ ਜਿਸ ਨੂੰ ਰਾਹੁਲ ਗਾਂਧੀ ਮਿਲੇ ਸੀਗੇ ਤੇ ਜਿਸ ਨੇ ਕਿਹਾ ਸੀਗਾ ਕਿ ਮੇਰਾ Cycle ਇਹਦੇ ਵਿੱਚ ਕਹਿ ਲਓ ਕਿ ਟੁੱਟ ਗਿਆ ਸੀਗਾ ਤੇ ਰੋਣ ਲੱਗ ਗਿਆ, ਦਿਲ ਹਲਕਾ ਕਰ ਗਿਆ ਸੀਗਾ। ਤੇ ਉਸ ਤੋਂ ਬਾਅਦ ਆ ਦੂਸਰੀ ਵੀਡੀਓ ਤੁਸੀਂ ਨਾਲ ਦੇਖੋ, ਇਹ ਦੂਸਰੀ ਵੀਡੀਓ ਦੇ ਵਿੱਚ ਰਾਹੁਲ ਗਾਂਧੀ ਨੇ ਬੱਚੇ ਲਈ Cycle ਭੇਜਿਆ ਤੇ ਇਹ ਉਹ Cycle ਦੇ ਉੱਤੇ ਬੈਠਾ ਹੈ। ਕਿੱਦਾਂ ਲੱਗ ਰਿਹਾ? ਮਿਲ ਗਿਆ ਨਵਾਂ Cycle? ਹੈਂ? ਬੋਲ।
ਹਾਂਜੀ।
ਕਿੱਦਾਂ ਲੱਗਿਆ ਫਿਰ ਜਦੋਂ ਰਾਹੁਲ ਗਾਂਧੀ ਨੇ ਇਹ ਅੱਜ ਭੇਜਿਆ? ਚੰਗਾ ਲੱਗਾ, ਵਧੀਆ ਲੱਗਾ?
ਹਾਂਜੀ।
ਕੀ ਕਹਿਣਾ ਚਾਹੁੰਦਾ ਰਾਹੁਲ ਗਾਂਧੀ ਨੂੰ ਫਿਰ ਤੂੰ? ਬੋਲੋ।
Thank you.
Thank you. ਸੋ ਇਹ ਤੁਹਾਨੂੰ ਅਸੀਂ ਉਸ ਪਰਿਵਾਰ ਦੇ ਨਾਲ ਮਿਲਾ ਰਹੇ ਹਾਂ ਜਿਸ ਪਰਿਵਾਰ ਦੇ ਘਰ ਰਾਹੁਲ ਗਾਂਧੀ ਨੇ, ਜਿਵੇਂ ਰਾਹੁਲ ਗਾਂਧੀ ਦਾ ਅੰਦਾਜ਼ ਹੈ, ਉੱਥੋਂ ਗੱਲ ਸੁਣ ਕੇ ਚਲੇ ਜਾਂਦੇ ਨੇ, ਫਿਰ ਸਰਪ੍ਰਾਈਜ਼ ਗਿਫਟ ਭੇਜਦੇ ਨੇ। ਤੇ ਆਹ Cycle ਜਿਹੜਾ ਹੈ ਰਾਹੁਲ ਗਾਂਧੀ ਨੇ ਇਸ ਬੱਚੇ ਦੇ ਲਈ ਭੇਜਿਆ ਤੇ ਨਾਲ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਨੇ, ਦਾਦੀ ਜੀ, ਜਿਨ੍ਹਾਂ ਨਾਲ ਉਹ ਮਿਲੇ ਵੀ ਸੀਗੇ। ਮਾਤਾ ਜੀ, ਕੀ ਕਹਿਣਾ ਚਾਹੋਗੇ, ਤੁਹਾਡੇ ਬੱਚੇ ਲਈ ਉਹਨੇ Cycle ਭੇਜਿਆ, ਕਿੱਦਾਂ ਦਾ ਲੱਗਿਆ, ਚੰਗਾ ਲੱਗਿਆ?
ਸਾਨੂੰ ਤਾਂ ਬਹੁਤ ਚੰਗਾ ਲੱਗਾ ਵੀ ਉਹਨੇ ਇੰਨੀ ਮਦਦ ਕੀਤੀ ਆ ਸਾਡੇ ਨਾਲ। ਸਾਨੂੰ ਇੰਨਾ ਨਹੀਂ ਸੀ ਪਤਾ ਹੀ ਨਹੀਂ ਸਾਨੂੰ ਵੀ ਸਾਡੇ ਵਿਹੜੇ ਉਹ ਆਏਗਾ।
ਜੀ।
ਤੇ ਸਾਨੂੰ ਬੜਾ ਚਾਅ ਚੜ੍ਹਿਆ। ਸਾਡੀ ਇੰਨੀ ਉਮਰ ਹੋ ਚੱਲੀ, ਅਜੇ ਤੀਕਰ ਵੀ ਸਾਡੇ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਹੋਈ। ਤੇ ਚਲੋ ਬੜੀ ਖੁਸ਼ੀ ਜਿਹੜਾ ਸਾਡੇ ਵਿਹੜੇ ਹੋ ਕੇ ਗਿਆ ਵਾ।
ਤੇ ਪਹਿਲਾਂ ਦੱਸਿਆ ਗਿਆ ਸੀਗਾ ਕਿ ਰਾਹੁਲ ਗਾਂਧੀ ਆਊਗਾ ਤੁਹਾਡੇ ਘਰੇ?
ਨਾ, ਨਾ, ਸਾਨੂੰ ਉਦੋਂ ਪਤਾ ਲੱਗਾ ਜਦੋਂ ਸਾਡੇ ਅੰਦਰ ਹੀ ਆ ਗਿਆ ਵਾ।
ਅੱਛਾ ਜੀ।
ਉਦੋਂ ਸਾਨੂੰ ਪਤਾ ਲੱਗਾ।
ਤੇ ਫਿਰ ਆਪਣੇ ਤੁਹਾਡੇ ਪੋਤੇ ਨੂੰ ਮਿਲਿਆ ਤੇ ਰੋ ਪਿਆ ਸੀਗਾ ਕਿ ਮੇਰਾ Cycle?
ਬੜਾ ਚਿਰ ਗਲ ਨਾਲ ਲਾ ਰੱਖਿਆ ਇਹਨੂੰ।
ਜੀ।
ਇਹਨੂੰ ਪੁੱਛਿਆ ਵੀ ਤੂੰ ਕੀ ਲੈਣਾ, ਇਹਨੇ ਫਿਰ ਦੱਸਿਆ ਵੀ ਮੈਂ ਮੇਰਾ ਡਿੱਗ ਪਿਆ ਤੇ ਉਹ ਮੈਂ ਲੈਣਾ।
Cycle ਲੈਣਾ। ਅੱਛਾ।
ਫਿਰ ਉਹਨਾਂ ਆਪਣੀ ਮਰਜ਼ੀ
ਤੇ ਅੱਜ ਹੀ ਆਇਆ Cycle, ਅੱਜ ਹੀ ਭੇਜਿਆ?
ਕੱਲ੍ਹ ਆਇਆ।
ਅੱਛਾ, ਕੱਲ੍ਹ ਭੇਜਤਾ ਸੀ ਸਵੇਰੇ।
ਕੱਲ੍ਹ ਭੇਜ ਦਿੱਤਾ ਉਹਨਾਂ।
ਠੀਕ ਹੈ।
ਸਾਨੂੰ ਇੰਨੀ ਬੜੀ ਖੁਸ਼ੀ ਆ ਉਹਦੀ ਵੀ ਚਲੋ ਉਹਨਾਂ ਆਪਣੇ ਦਿਲ ਦੀ ਇਹਦੀ ਵੀ ਰੀਝ ਪੂਰੀ ਕੀਤੀ ਹੈ ਤੇ ਉਹਨੇ ਵੀ ਆਪਣੀ ਦਿਲ ਦੀ ਰੀਝ ਪੂਰੀ ਕੀਤੀ ਹੈ।
ਤੇ ਚੰਗਾ ਲੱਗਾ, ਮਤਲਬ ਦੇਸ਼ ਦਾ ਐਡਾ ਵੱਡਾ ਲੀਡਰ ਤੇ ਤੁਹਾਡੇ ਘਰ ਆਇਆ ਤੇ ਪੰਜਾਬ ਸਰਕਾਰ ਦਾ ਨਹੀਂ ਕੋਈ ਬੰਦਾ ਆਇਆ ਦੇਖਣ ਤੁਹਾਡੇ ਘਰ? ਸਾਰਾ ਟੁੱਟ ਗਿਆ ਆ ਹੜ੍ਹ ਦੇ ਨਾਲ ਇੰਨਾ।
ਅਜੇ ਕੋਈ ਨਹੀਂ ਆਇਆ।
ਜੀ।
ਹੁਣ ਵੇਖੋ ਵੀ ਜੇ ਕੋਈ ਆ ਜਾਏ ਤਾਂ ਉਹ ਪਤਾ ਨਹੀਂ, ਤੇ ਅਜੇ ਤੀਕਰ ਨਹੀਂ ਕੋਈ ਆਇਆ। ਉਹਦੇ ਤੋਂ ਸਵਾਲ ਨਹੀਂ ਕੋਈ।
ਸਿੰਗਰ ਆਇਆ ਸੀ, ਪਰ ਬਾਅਦ ਇੱਧਰ ਨਹੀਂ ਆਇਆ, ਉਧਰ ਉਧਰ ਹੀ ਰਹਿ ਗਿਆ।
ਠੀਕ ਹੈ।
ਹਾਂਜੀ, ਹਾਂਜੀ।
ਸੋ ਕਿਹੜਾ ਸਿੰਗਰ? ਮਨਕੀਰਤ ਔਲਖ।
ਹਾਂਜੀ।
ਓਕੇ।
ਉਹ ਉਧਰ ਘੋਨੇਵਾਲ ਉਧਰ ਚਲੇ ਗਏ।
ਅੱਛਾ।
ਗਾਂਹ ਨਹੀਂ ਆਇਆ।
ਸੋ ਇਹ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ ਘੋਨੇਵਾਲ ਪਿੰਡ ਦੀਆਂ, ਜਿੱਥੇ Rahul Gandhi ਘਰ ਪਹੁੰਚੇ ਸੀਗੇ ਤੇ Rahul Gandhi ਨੇ ਇਸ ਬੱਚੇ ਲਈ Cycle ਭੇਜਿਆ ਤੇ ਬਹੁਤ ਪਰਿਵਾਰ ਦੇ ਵਿੱਚ ਖੁਸ਼ੀ ਵੀ ਹੈ, ਹੌਸਲਾ ਵੀ ਹੈ ਕਿ ਇੱਕ ਐਡਾ ਵੱਡਾ ਲੀਡਰ ਦੇਸ਼ ਦਾ ਉਹਨਾਂ ਦੇ ਘਰ ਪਹੁੰਚਿਆ। ਤਾਂ ਇਸ ਸਮੇਂ ਅਸੀਂ ਉਸ ਘਰ ਦੇ ਵਿੱਚ ਮੌਜੂਦ ਹਾਂ ਜਿਸ ਘਰ ਦੇ ਵਿੱਚ Rahul Gandhi ਪਹੁੰਚੇ ਸੀਗੇ ਤੇ ਨਾਲ ਤੁਸੀਂ ਮੇਰੇ ਵੀਡੀਓ ਦੇਖ ਸਕਦੇ ਹੋ ਕਿ ਉਸ ਬੱਚੇ ਨੂੰ ਮਿਲ ਰਹੇ ਨੇ ਜਿਹੜਾ ਬੱਚਾ ਕਹਿ ਲਓ ਕਿ ਏਡੀ ਵੱਡੀ ਮੁਸੀਬਤ ਦੇ ਵਿੱਚ ਛੋਟਾ ਸੀਗਾ ਤੇ ਉਹ ਰੋ ਪਿਆ ਸੀਗਾ ਤੇ ਉਸ ਨੂੰ ਗਲ ਨਾਲ ਲਗਾਇਆ। ਤੇ ਇਹ ਹੈ ਮੇਰੇ ਨਾਲ ਉਹ ਛੋਟਾ ਬੱਚਾ ਜਿਸ ਨੂੰ Rahul Gandhi ਮਿਲੇ ਸੀਗੇ ਤੇ ਜਿਸ ਨੇ ਕਿਹਾ ਸੀਗਾ ਕਿ ਮੇਰਾ Cycle ਇਹਦੇ ਵਿੱਚ ਕਹਿ ਲਓ ਕਿ ਟੁੱਟ ਗਿਆ ਸੀਗਾ ਤੇ ਰੋਣ ਲੱਗ ਗਿਆ, ਦਿਲ ਹਲਕਾ ਕਰ ਗਿਆ ਸੀਗਾ। ਤੇ ਉਸ ਤੋਂ ਬਾਅਦ ਆ ਦੂਸਰੀ ਵੀਡੀਓ ਤੁਸੀਂ ਨਾਲ ਦੇਖੋ। ਇਹ ਦੂਸਰੀ ਵੀਡੀਓ ਦੇ ਵਿੱਚ Rahul Gandhi ਨੇ ਬੱਚੇ ਲਈ Cycle ਭੇਜਿਆ ਤੇ ਇਹ ਉਹ Cycle ਦੇ ਉੱਤੇ ਬੈਠਾ ਹੈ। ਕਿੱਦਾਂ ਲੱਗ ਰਿਹਾ? ਮਿਲ ਗਿਆ ਨਵਾਂ Cycle ਹੈ? ਬੋਲ।
ਹਾਂਜੀ।
ਕਿੱਦਾਂ ਲੱਗਿਆ ਫਿਰ ਜਦੋਂ Rahul Gandhi ਨੇ ਇਹ ਅੱਜ ਭੇਜਿਆ? ਚੰਗਾ ਲੱਗਾ, ਵਧੀਆ ਲੱਗਾ?
ਹਾਂਜੀ।
ਕੀ ਕਹਿਣਾ ਚਾਹੁੰਦਾ Rahul Gandhi ਨੂੰ ਫਿਰ ਤੂੰ? ਬੋਲੋ।
Thank you.
Thank you. ਸੋ ਇਹ ਤੁਹਾਨੂੰ ਅਸੀਂ ਉਸ ਪਰਿਵਾਰ ਦੇ ਨਾਲ ਮਿਲਾ ਰਹੇ ਹਾਂ ਜਿਸ ਪਰਿਵਾਰ ਦੇ ਘਰ Rahul Gandhi ਨੇ, ਜਿਵੇਂ Rahul Gandhi ਦਾ ਅੰਦਾਜ਼ ਹੈ, ਉੱਥੋਂ ਗੱਲ ਸੁਣ ਕੇ ਚਲੇ ਜਾਂਦੇ ਨੇ, ਫਿਰ ਸਰਪ੍ਰਾਈਜ਼ ਗਿਫਟ ਭੇਜਦੇ ਨੇ। ਤੇ ਆਹ Cycle ਜਿਹੜਾ ਹੈ Rahul Gandhi ਨੇ ਇਸ ਬੱਚੇ ਦੇ ਲਈ ਭੇਜਿਆ ਤੇ ਨਾਲ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਨੇ, ਦਾਦੀ ਜੀ, ਜਿਨ੍ਹਾਂ ਨਾਲ ਉਹ ਮਿਲੇ ਵੀ ਸੀਗੇ। ਮਾਤਾ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਬੱਚੇ ਲਈ ਉਹਨੇ Cycle ਭੇਜਿਆ, ਕਿੱਦਾਂ ਦਾ ਲੱਗਿਆ? ਚੰਗਾ ਲੱਗਿਆ?
ਸਾਨੂੰ ਤਾਂ ਬਹੁਤ ਚੰਗਾ ਲੱਗਾ ਵੀ ਉਹਨੇ ਇੰਨੀ ਮਦਦ ਕੀਤੀ ਸਾਡੇ ਨਾਲ। ਸਾਨੂੰ ਇੰਨਾ ਨਹੀਂ ਸੀ ਪਤਾ ਹੀ ਨਹੀਂ ਸਾਨੂੰ ਵੀ ਸਾਡੇ ਵਿਹੜੇ ਉਹ ਆਏਗਾ।
ਜੀ।
ਤੇ ਸਾਨੂੰ ਬੜਾ ਚਾਅ ਚੜਿਆ। ਸਾਡੀ ਇੰਨੀ ਉਮਰ ਹੋ ਚੱਲੀ, ਅਜੇ ਤੀਕਰ ਵੀ ਸਾਡੇ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਹੋਈ। ਤੇ ਚਲੋ ਬੜੀ ਖੁਸ਼ੀ ਜਿਹੜਾ ਸਾਡੇ ਵਿਹੜੇ ਹੋ ਕੇ ਗਿਆ ਵਾ।
ਤੇ ਪਹਿਲਾਂ ਦੱਸਿਆ ਗਿਆ ਸੀਗਾ ਕਿ Rahul Gandhi ਆਊਗਾ ਤੁਹਾਡੇ ਘਰੇ?
ਨਾ ਨਾ, ਸਾਨੂੰ ਉਦੋਂ ਪਤਾ ਲੱਗਾ ਜਦੋਂ ਸਾਡੇ ਅੰਦਰ ਹੀ ਆ ਗਿਆ ਵਾ।
ਤਾਂ ਅਚਾਨਕ ਹੀ? ਅੱਛਾ ਜੀ।
ਉਦੋਂ ਸਾਨੂੰ ਪਤਾ ਲੱਗਾ।
ਤੇ ਫਿਰ ਆਪਣੇ ਤੁਹਾਡੇ ਪੋਤੇ ਨੂੰ ਮਿਲਿਆ ਤੇ ਰੋ ਪਿਆ ਸੀਗਾ ਕਿ ਮੇਰਾ Cycle.
ਹਾਂਜੀ, ਇਹਨੂੰ ਬੜਾ ਚਿਰ ਗਲ ਨਾਲ ਲਾ ਰੱਖਿਆ ਇਹਨੂੰ।
ਜੀ।
ਇਹਨੂੰ ਪੁੱਛਿਆ ਵੀ ਤੂੰ ਕੀ ਲੈਣਾ, ਇਹਨੇ ਫਿਰ ਦੱਸਿਆ ਵੀ ਮੈਂ Cycle ਮੇਰਾ ਡਿੱਗ ਪਿਆ ਤੇ ਉਹ ਮੈਂ ਲੈਣਾ।
Cycle ਲੈਣਾ ਹੈ। ਅੱਛਾ।
ਫਿਰ ਉਹਨਾਂ ਆਪਣੀ ਮਰਜ਼ੀ ਨਾਲ ਹੀ।
ਤੇ ਅੱਜ ਹੀ ਆਇਆ Cycle? ਅੱਜ ਹੀ ਭੇਜਿਆ?
ਨਹੀਂ, ਕੱਲ ਆਇਆ।
ਕੱਲ੍ਹ ਆਇਆ, ਕੱਲ੍ਹ।
ਅੱਛਾ, ਕੱਲ ਭੇਜਤਾ ਸੀ ਸਵੇਰੇ।
ਹਾਂਜੀ, ਕੱਲ੍ਹ ਭੇਜ ਦਿੱਤਾ ਉਹਨਾਂ।
ਠੀਕ ਹੈ।
ਸਾਨੂੰ ਇੰਨੀ ਬੜੀ ਖੁਸ਼ੀ ਆ ਉਹਦੀ ਵੀ ਚਲੋ ਉਹਨਾਂ ਆਪਣੇ ਦਿਲ ਦੀ ਇਹਦੀ ਵੀ ਰੀਝ ਪੂਰੀ ਕੀਤੀ ਹੈ ਤੇ ਉਹਨੇ ਵੀ ਆਪਣੀ ਦਿਲ ਦੀ ਰੀਝ ਪੂਰੀ ਕੀਤੀ ਹੈ।
ਹੂੰ ਹੂੰ ਤੇ ਚੰਗਾ ਲੱਗਾ, ਮਤਲਬ ਦੇਸ਼ ਦਾ ਐਡਾ ਵੱਡਾ ਲੀਡਰ ਤੇ ਤੁਹਾਡੇ ਘਰ ਆਇਆ।
ਇਹਨਾਂ ਬੜਾ ਚੰਗਾ ਆਇਆ।
ਤੇ ਪੰਜਾਬ ਸਰਕਾਰ ਦਾ ਨਹੀਂ ਕੋਈ ਬੰਦਾ ਆਇਆ ਦੇਖਣ? ਤੁਹਾਡੇ ਘਰ ਸਾਰਾ ਟੁੱਟ ਗਿਆ ਆ ਹੜ੍ਹ ਦੇ ਨਾਲ ਇੰਨਾ।
ਨਹੀਂ ਨਹੀਂ।
ਅਜੇ ਕੋਈ ਨਹੀਂ ਆਇਆ।
ਜੀ।
ਹੁਣ ਵੇਖੋ ਵੀ ਜੇ ਕੋਈ ਆ ਜਾਏ ਤਾਂ ਉਹ ਪਤਾ ਨਹੀਂ, ਤੇ ਅਜੇ ਤੀਕਰ ਨਹੀਂ ਕੋਈ ਆਇਆ, ਉਹਦੇ
ਹੂੰ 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 ਠੀਕ ਹੈ।
ਉਦੋਂ ਸਿੰਗਰ ਆਇਆ ਸੀ ਪਰ ਬਾਅਦ 'ਚ ਇੱਧਰ ਨਹੀਂ ਆਇਆ, ਉੱਧਰ ਉੱਧਰ ਹੀ ਰਹਿ ਗਿਆ।
ਤੋਂ ਸਵਾਦ ਨਹੀਂ ਕੋਈ ਆਇਆ।
ਠੀਕ ਹੈ।
ਹਾਂਜੀ ਹਾਂਜੀ
ਸੋ ਕਿਹੜਾ ਸਿੰਗਰ?
ਮਿਲਕੀ ਮਲਕੀਤ
ਮਨਕੀਰਤ ਔਲਖ।
ਹਾਂਜੀ।
ਹਾਂਜੀ। ਉਹ ਉੱਧਰ ਘੋਨੇ ਵਾਲ ਉੱਧਰ ਚਲ ਗਿਆ, ਗਾਂਹ ਨਹੀਂ ਆਇਆ।
ਓਕੇ। ਹੂੰ ਹੂੰ ਅੱਛਾ।
ਸੋ ਇਹ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ ਘੋਨੇਵਾਲ ਪਿੰਡ ਦੀਆਂ, ਜਿੱਥੇ Rahul Gandhi ਘਰ ਪਹੁੰਚੇ ਸੀਗੇ ਤੇ Rahul Gandhi ਨੇ ਇਸ ਬੱਚੇ ਲਈ Cycle ਭੇਜਿਆ ਤੇ ਬਹੁਤ ਪਰਿਵਾਰ ਦੇ ਵਿੱਚ ਖੁਸ਼ੀ ਵੀ ਹੈ, ਹੌਸਲਾ ਵੀ ਹੈ ਕਿ ਇੱਕ ਐਡਾ ਵੱਡਾ ਲੀਡਰ ਦੇਸ਼ ਦਾ ਉਹਨਾਂ ਦੇ ਘਰ ਪਹੁੰਚਿਆ। ਤਾਂ ਇਸ ਸਮੇਂ ਅਸੀਂ ਉਸ ਘਰ ਦੇ ਵਿੱਚ ਮੌਜੂਦ ਹਾਂ ਜਿਸ ਘਰ ਦੇ ਵਿੱਚ Rahul Gandhi ਪਹੁੰਚੇ ਸੀਗੇ ਤੇ ਨਾਲ ਤੁਸੀਂ ਮੇਰੇ ਵੀਡੀਓ ਦੇਖ ਸਕਦੇ ਹੋ ਕਿ ਉਸ ਬੱਚੇ ਨੂੰ ਮਿਲ ਰਹੇ ਨੇ ਜਿਹੜਾ ਬੱਚਾ ਕਹਿ ਲਓ ਕਿ ਏਡੀ ਵੱਡੀ ਮੁਸੀਬਤ ਦੇ ਵਿੱਚ ਛੋਟਾ ਸੀਗਾ ਤੇ ਉਹ ਰੋ ਪਿਆ ਸੀਗਾ ਤੇ ਉਸ ਨੂੰ ਗਲ ਨਾਲ ਲਗਾਇਆ। ਤੇ ਇਹ ਹੈ ਮੇਰੇ ਨਾਲ ਉਹ ਛੋਟਾ ਬੱਚਾ ਜਿਸ ਨੂੰ Rahul Gandhi ਮਿਲੇ ਸੀਗੇ ਤੇ ਜਿਸ ਨੇ ਕਿਹਾ ਸੀਗਾ ਕਿ ਮੇਰਾ Cycle ਇਹਦੇ ਵਿੱਚ ਕਹਿ ਲਓ ਕਿ ਟੁੱਟ ਗਿਆ ਸੀਗਾ ਤੇ ਰੋਣ ਲੱਗ ਗਿਆ, ਦਿਲ ਹਲਕਾ ਕਰ ਗਿਆ ਸੀਗਾ। ਤੇ ਉਸ ਤੋਂ ਬਾਅਦ ਆ ਦੂਸਰੀ ਵੀਡੀਓ ਤੁਸੀਂ ਨਾਲ ਦੇਖੋ। ਇਹ ਦੂਸਰੀ ਵੀਡੀਓ ਦੇ ਵਿੱਚ Rahul Gandhi ਨੇ ਬੱਚੇ ਲਈ Cycle ਭੇਜਿਆ ਤੇ ਇਹ ਉਹ Cycle ਦੇ ਉੱਤੇ ਬੈਠਾ ਹੈ। ਕਿੱਦਾਂ ਲੱਗ ਰਿਹਾ? ਮਿਲ ਗਿਆ ਨਵਾਂ Cycle ਹੈ? ਬੋਲ।
ਹਾਂਜੀ।
ਕਿੱਦਾਂ ਲੱਗਿਆ ਫਿਰ ਜਦੋਂ Rahul Gandhi ਨੇ ਇਹ ਅੱਜ ਭੇਜਿਆ? ਚੰਗਾ ਲੱਗਾ, ਵਧੀਆ ਲੱਗਾ?
ਹਾਂਜੀ।
ਕੀ ਕਹਿਣਾ ਚਾਹੁੰਦਾ Rahul Gandhi ਨੂੰ ਫਿਰ ਤੂੰ? ਬੋਲੋ।
Thank you.
Thank you. ਸੋ ਇਹ ਤੁਹਾਨੂੰ ਅਸੀਂ ਉਸ ਪਰਿਵਾਰ ਦੇ ਨਾਲ ਮਿਲਾ ਰਹੇ ਹਾਂ ਜਿਸ ਪਰਿਵਾਰ ਦੇ ਘਰ Rahul Gandhi ਨੇ, ਜਿਵੇਂ Rahul Gandhi ਦਾ ਅੰਦਾਜ਼ ਹੈ, ਉੱਥੋਂ ਗੱਲ ਸੁਣ ਕੇ ਚਲੇ ਜਾਂਦੇ ਨੇ, ਫਿਰ ਸਰਪ੍ਰਾਈਜ਼ ਗਿਫਟ ਭੇਜਦੇ ਨੇ। ਤੇ ਆਹ Cycle ਜਿਹੜਾ ਹੈ Rahul Gandhi ਨੇ ਇਸ ਬੱਚੇ ਦੇ ਲਈ ਭੇਜਿਆ ਤੇ ਨਾਲ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਨੇ, ਦਾਦੀ ਜੀ, ਜਿਨ੍ਹਾਂ ਨਾਲ ਉਹ ਮਿਲੇ ਵੀ ਸੀਗੇ। ਮਾਤਾ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਬੱਚੇ ਲਈ ਉਹਨੇ Cycle ਭੇਜਿਆ, ਕਿੱਦਾਂ ਦਾ ਲੱਗਿਆ? ਚੰਗਾ ਲੱਗਿਆ?
ਸਾਨੂੰ ਤਾਂ ਬਹੁਤ ਚੰਗਾ ਲੱਗਾ ਵੀ ਉਹਨੇ ਇੰਨੀ ਮਦਦ ਕੀਤੀ ਸਾਡੇ ਨਾਲ। ਸਾਨੂੰ ਇੰਨਾ ਨਹੀਂ ਸੀ ਪਤਾ ਹੀ ਨਹੀਂ ਸਾਨੂੰ ਵੀ ਸਾਡੇ ਵਿਹੜੇ ਉਹ ਆਏਗਾ।
ਜੀ।
ਤੇ ਸਾਨੂੰ ਬੜਾ ਚਾਅ ਚੜ੍ਹਿਆ। ਸਾਡੀ ਇੰਨੀ ਉਮਰ ਹੋ ਚੱਲੀ, ਅਜੇ ਤੀਕਰ ਵੀ ਸਾਡੇ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਹੋਈ। ਤੇ ਚਲੋ ਬੜੀ ਖੁਸ਼ੀ ਜਿਹੜਾ ਸਾਡੇ ਵਿਹੜੇ ਹੋ ਕੇ ਗਿਆ ਵਾ।
ਤੇ ਪਹਿਲਾਂ ਦੱਸਿਆ ਗਿਆ ਸੀਗਾ ਕਿ Rahul Gandhi ਆਊਗਾ ਤੁਹਾਡੇ ਘਰੇ?
ਨਾ ਨਾ, ਸਾਨੂੰ ਉਦੋਂ ਪਤਾ ਲੱਗਾ ਜਦੋਂ ਸਾਡੇ ਅੰਦਰ ਹੀ ਆ ਗਿਆ ਵਾ।
ਅੱਛਾ ਜੀ।
ਉਦੋਂ ਸਾਨੂੰ ਪਤਾ ਲੱਗਾ।
ਤੇ ਫਿਰ ਆਪਣੇ ਤੁਹਾਡੇ ਪੋਤੇ ਨੂੰ ਮਿਲਿਆ ਤੇ ਰੋ ਪਿਆ ਸੀਗਾ ਕਿ ਮੇਰਾ Cycle?
ਬੜਾ ਚਿਰ ਗਲ ਨਾਲ ਲਾ ਰੱਖਿਆ ਇਹਨੂੰ।
ਜੀ।
ਇਹਨੂੰ ਪੁੱਛਿਆ ਵੀ ਤੂੰ ਕੀ ਲੈਣਾ, ਇਹਨੇ ਫਿਰ ਦੱਸਿਆ ਵੀ ਮੈਂ ਮੇਰਾ ਡਿੱਗ ਪਿਆ ਤੇ ਉਹ ਮੈਂ ਲੈਣਾ।
Cycle ਲੈਣਾ। ਅੱਛਾ।
ਫਿਰ ਉਹਨਾਂ ਆਪਣੀ ਮਰਜ਼ੀ
ਤੇ ਅੱਜ ਹੀ ਆਇਆ Cycle, ਅੱਜ ਹੀ ਭੇਜਿਆ?
ਕੱਲ੍ਹ ਆਇਆ।
ਅੱਛਾ, ਕੱਲ੍ਹ ਭੇਜਤਾ ਸੀ ਸਵੇਰੇ।
ਕੱਲ੍ਹ ਭੇਜ ਦਿੱਤਾ ਉਹਨਾਂ।
ਠੀਕ ਹੈ।
ਸਾਨੂੰ ਇੰਨੀ ਬੜੀ ਖੁਸ਼ੀ ਆ ਉਹਦੀ ਵੀ ਚਲੋ ਉਹਨਾਂ ਆਪਣੇ ਦਿਲ ਦੀ ਇਹਦੀ ਵੀ ਰੀਝ ਪੂਰੀ ਕੀਤੀ ਹੈ ਤੇ ਉਹਨੇ ਵੀ ਆਪਣੀ ਦਿਲ ਦੀ ਰੀਝ ਪੂਰੀ ਕੀਤੀ ਹੈ।
ਤੇ ਚੰਗਾ ਲੱਗਾ, ਮਤਲਬ ਦੇਸ਼ ਦਾ ਐਡਾ ਵੱਡਾ ਲੀਡਰ ਤੇ ਤੁਹਾਡੇ ਘਰ ਆਇਆ। ਤੇ ਪੰਜਾਬ ਸਰਕਾਰ ਦਾ ਨਹੀਂ ਕੋਈ ਬੰਦਾ ਆਇਆ ਦੇਖਣ ਤੁਹਾਡੇ ਘਰ? ਸਾਰਾ ਟੁੱਟ ਗਿਆ ਆ ਹੜ੍ਹ ਦੇ ਨਾਲ ਇੰਨਾ।
ਅਜੇ ਕੋਈ ਨਹੀਂ ਆਇਆ।
ਜੀ।
ਹੁਣ ਵੇਖੋ ਵੀ ਜੇ ਕੋਈ ਆ ਜਾਏ ਤਾਂ ਉਹ ਪਤਾ ਨਹੀਂ, ਤੇ ਅਜੇ ਤੀਕਰ ਨਹੀਂ ਕੋਈ ਆਇਆ। ਉਹਦੇ ਤੋਂ ਸਿਵਾ ਨਹੀਂ ਕੋਈ
ਸਿੰਗਰ ਆਇਆ ਸੀ ਪਰ ਬਾਅਦ ਇੱਧਰ ਨਹੀਂ ਆਇਆ, ਉੱਧਰ ਉੱਧਰ ਹੀ ਰਹਿ ਗਿਆ।
ਠੀਕ ਹੈ।
ਹਾਂਜੀ, ਹਾਂਜੀ।
ਸੋ ਕਿਹੜਾ ਸਿੰਗਰ? ਮਨਕੀਰਤ ਔਲਖ।
ਹਾਂਜੀ।
ਓਕੇ।
ਉਹ ਉੱਧਰ ਘੋਨੇਵਾਲ ਉੱਧਰ ਚਲੇ ਗਏ।
ਅੱਛਾ।
ਗਾਂਹ ਨਹੀਂ ਆਇਆ।
ਸੋ ਇਹ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ ਘੋਨੇਵਾਲ ਪਿੰਡ ਦੀਆਂ, ਜਿੱਥੇ Rahul Gandhi ਘਰ ਪਹੁੰਚੇ ਸੀਗੇ ਤੇ Rahul Gandhi ਨੇ ਇਸ ਬੱਚੇ ਲਈ Cycle ਭੇਜਿਆ ਤੇ ਬਹੁਤ ਪਰਿਵਾਰ ਦੇ ਵਿੱਚ ਖੁਸ਼ੀ ਵੀ ਹੈ, ਹੌਸਲਾ ਵੀ ਹੈ ਕਿ ਇੱਕ ਐਡਾ ਵੱਡਾ ਲੀਡਰ ਦੇਸ਼ ਦਾ ਉਹਨਾਂ ਦੇ ਘਰ ਪਹੁੰਚਿਆ।